ਕੱਲ ਇਵਨਿੰਗ ਨੂੰ ਇੱਕ ਕਾਲ ਮਸੂਰ ਹੋਈ ਸੀ ਕਿ ਇੱਕ ਕਾਰ ਜਿਹੜੀ ਹੈਗੀ ਹੈ ਦੇਸ਼ ਹਸਪੀਟਲ ਦੇ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ ਸੋ ਸਾਡੇ ਵੱਲੋਂ ਮੌਕੇ ਦੇ ਉੱਪਰ ਜਦੋਂ ਪਹੁੰਚ ਕੇ ਇਹਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਗੱਡੀ ਹੈਗੀ ਹੈ ਤੇ ਪਿਛਲੀ ਸੀਟਾਂ ਦੇ ਉੱਪਰ ਇੱਕ ਡੈੱਡ ਬੋਡੀ ਸੀਗੀ ਲੇਡੀ ਦੀ ਉਸ ਤੋਂ ਬਾਅਦ ਇਹ ਜਿਹੜੀ ਗੱਡੀ ਸੀਗੀ ਇਹਦੇ ਨੰਬਰ ਤੋਂ ਜਾਂ ਬਾਕੀ ਜਿਹੜੇ ਸਾਡੇ ਕੋਲ ਛੋਟੇ-ਮੋਟੇ ਡਿਟੇਲ ਸੀਗੇ ਆ ਉਹਦੇ ਵਿੱਚੋਂ ਜਿਹੜੀ ਲੜਕੀ ਦੀ ਪਛਾਣ ਵਾਸਤੇ ਸਾਡੇ ਵੱਲੋਂ ਪੜਤਾਲ ਸ਼ੁਰੂ ਕੀਤੀ ਗਈ ਤੋਂ ਜਿਹੜੀ ਸਾਡੀ ਪੜਤਾਲ ਤੋਂ ਇਹ ਨਿਕਲ ਕੇ ਆਇਆ ਕਿ ਇਹ ਲੜਕੀ ਜਿਹੜੀ ਹੈ ਕਿਤਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ ਡਾਕਟਰ ਬਰਸਤੀ ਲਾਲ ਹੈਗੀ ਹੈ ਇਹ ਲਸ਼ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਬੇਸਿਕਲੀ ਇਹ ਮਿਤੀ 9 ਤਰੀਕ ਨੂੰ ਘਰ ਦੇ ਵਿੱਚੋਂ तकरीबन 2:30 ਵਜੇ ਦੇ ਕਰੀਬ ਲੁਧਿਆਣਾ ਤੋਂ ਚੱਲੀ ਸੀਗੀ ਕਿ ਕਿਸੇ ਕਾਰ ਦੇ ਪ੍ਰਮੋਸ਼ਨ ਦੇ ਇਵੈਂਟ ਵਾਸਤੇ ਬਠਿੰਡੇ ਜਾ ਰਹੀਆਂ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਸ ਪਰਿਵਾਰ ਵਾਲਿਆਂ ਨੂੰ ਜਿਹੜੀ ਹੈਗੀ ਇਹਦੇ ਨਾਲ ਰابطਾ ਨਹੀਂ ਹੋਇਆ ਤੇ ਜਦੋਂ ਸਾਡੇ ਦਸੰਤ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਛੇੜੀ ਸਾਡੀ ਲੜਕੀ ਦੀ ਡੈਥ ਹੋ ਚੁੱਕੀ ਹੈ ਸੋ ਸਾਡੇ ਵੱਲੋਂ ਜਿਹੜੇ ਹੈਗੇ ਤੇ ਪਰਿਵਾਰਕ ਮੈਂਬਰਾਂ ਨਾਲ ਤਾਲਮਲ ਕੀਤਾ ਗਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਪ ਬੰਦ ਕਰਕੇ ਅਗਲੀ ਕਰਪੀ ਕੀਤੀ ਜਾ ਰਹੀ ਹੈ ਸਾਰੇ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਨੇ ਇਸ ਚੀਜ਼ ਦੇ ਵਿੱਚ ਲੱਗੀਆਂ ਹੋਈਆਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਡੀ ਡੀਐਸਪੀ ਸਿਟੀ 2 ਦੇ ਨਾਲ ਜਿਹੜੇ ਐਸਐਚਓ ਕੈਂਟ ਦੇ ਨਾਲ ਸੀਆਈਏ ਇੰਚਾਰਜ 2 ਦੀ ਡਿਊਟੀ ਵੀ ਲਗਾਈ ਗਈ ਹੈ ਸੋ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਬੜਤਾਲ ਕਰਕੇ ਜਲਦੀ ਹੀ ਕੋਸ਼ਿਸ਼ ਕਰਾਂਗੇ ਇਸ ਕੇਸ ਨੂੰ ਡਰੇਸ ਕੀਤਾ ਜਾਵੇ ਕਿ ਕੌਣ ਬੰਦਾ ਸੀ ਜਿਸ ਨੇ ਗੱਡੀ ਪਾਰ ਕੀਤੀ ਜਿਹੜੀ ਮੌਤ ਹੈ ਮੌਤ ਦੇ ਪਿੱਛੇ ਵਜ੍ਹਾ ਰੰਜਿਸ਼ ਕੀ ਹੈ ਕੀ ਕਾਰਨ ਨੇ ਇੱਥੇ ਬਠਿੰਡੇ ਆਉਂਦਾ ਕੀ ਪਰਪਸ ਹੈਗਾ ਸੋ ਸਾਰੇ ਐਂਗਲ ਨੂੰ ਕਲੀਅਰ ਕਰਕੇ ਜਿਹੜੀ ਹੈਗੀ ਵਕਦਵਾ ਨੂੰ ਛੇਤੀ ਟ੍ਰੇਸ ਕੀਤਾ ਜਾਂਦਾ ਹੈ ਹਾਂਜੀ ਹਾਂਜੀ ਗੱਡੀ ਜਿਹੜੀ ਹੈਗੀ ਲੜਕੀ ਦੀ ਖੁੱਦੀ ਹੈ ਕੋਈ ਰੇਪ ਦਾ ਮਾਮਲਾ ਕੋਈ ਲੋਕ ਨਹੀਂ ਨਹੀਂ ਇਨੀਸ਼ਲ ਜਿਹੜੀ ਐਂਗਲ ਤੋਂ ਰੇਪ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਫਰਦਰ ਜਿਹੜੀ ਹੈਗੀ ਜਿੰਨਾ ਤੱਕ ਪੋਸਟ ਮਾਰਟ ਰਿਪੋਰਟ ਕਲੀਅਰ ਨਹੀਂ ਹੋ ਜਾਂਦੀ ਉਹਨਾਂ ਦਾ ਕਿਸੇ ਵੀ ਚੀਜ਼ ਨੂੰ ਕਮੈਂਟ ਕਰਨਾ ਜਿਹੜਾ ਹੈਗਾ ਵਾਜਬ ਨਹੀਂ ਹੋ